ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟਰੱਕ ਡਰਾਈਵਰ ਦੇ ਲਈ ਕੀਤੀ ਗਈ ਸਖਤਾਈ ਤੋਂ ਬਾਅਦ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਦਾ ਡਰਾਈਵਿੰਗ ਕਰਨਾ ਬੇਹੱਦ ਹੀ ਮੁਸ਼ਕਲ ਹੋ ਗਿਆ ਹੈ, ਕਿਉਂਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਡਰਾਈਵਰਾਂ ਤੇ ਨੇੜੇ ਤੋਂ ਨਜ਼ਰ ਰੱਖੀ ਜਾ ਰਹੀ ਹੈ। ਇਸ ਵਿਚਕਾਰ ਹੁਣ ਨਵੇਂ ਜਾਰੀ ਕੀਤੇ ਗਏ ਸੰਘੀ ਅੰਕੜੇ ਦੇ ਅਨੁਸਾਰ ਜੂਨ 2025 ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ 3000 ਤੋਂ ਵੱਧ ਵਪਾਰਕ ਟਰੱਕ ਡਰਾਈਵਰਾਂ ਨੂੰ ਸੰਘੀ ਅੰਗਰੇਜ਼ੀ ਭਾਸ਼ਾ ਮੁਹਾਰਤ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਕਾਰਨ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਤਹਿਤ ਹੁਣ ਅਮਰੀਕਾ ਦੇ ਵਿੱਚ ਮਾਹੌਲ ਕਾਫੀ ਗਰਮਾਇਆ ਹੋਇਆ ਹੈ।
Federal Motor Carrier Safety Administration database ਦਰਸਾਉਂਦੇ ਨੇ ਕਿ ਜੂਨ ਦੇ ਅਖੀਰ ਤੋਂ ਦੇਸ਼ ਭਰ ਦੇ ਵਿੱਚ 3020 ਉਲਫ ਸੰਬੰਧਿਤ ਆਊਟ ਆਫ ਸਰਵਿਸ ਆਰਡਰ ਜਾਰੀ ਕੀਤੇ ਗਏ ਨੇ। ਇਹ ਵਾਧਾ ਇਸ ਸਾਲ ਦੇ ਸ਼ੁਰੂ ਦੇ ਵਿੱਚ ਜਾਰੀ ਕੀਤੇ ਗਏ ਵਾਈਟ ਹਾਊਸ ਦੇ ਕਾਰਜਕਾਰੀ ਆਦੇਸ਼ ਤੋਂ ਬਾਅਦ ਹੋਇਆ, ਜਿਹਦੇ ਵਿੱਚ ਓਲਫ ਗੈਰ ਪਾਲਣਾ ਨੂੰ ਉਲੰਘਣਾ ਵਜੋਂ ਬਹਾਲ ਕੀਤਾ ਗਿਆ ਸੀ, ਜਿਹਦੇ ਵਿੱਚ ਡਰਾਈਵਰਾਂ ਨੂੰ ਸੇਵਾ ਤੋਂ ਹਟਾਉਣ ਦੀ ਲੋੜ ਸੀ। ਉਲੰਘਣਾ ਦਾ ਖੇਤਰੀ ਵੰਡ ਕਾਰਵਾਈ ਦੇ ਦਾਇਰਿਆਂ ਨੂੰ ਉਜਾਗਰ ਕਰਦਾ ਹੈ ਤੇ ਅਗਸਤ ਦੇ ਅੱਧ ਤੋਂ ਤੇਜ਼ੀ ਦੇ ਨਾਲ ਵਾਧਾ ਦਰਸਾਉਂਦਾ ਹੈ, ਜਦੋਂ ਡੇਟਾਬੇਸ ਦੇ ਵਿੱਚ 1212 ਅਜਿਹੀਆਂ ਉਲੰਘਣਾਵਾਂ ਨੂੰ ਸੂਚੀਬੱਧ ਕੀਤਾ ਗਿਆ ਸੀ। ਆਵਾਜਾਈ ਸਕੱਤਰ ਸ਼ੋਨ ਡਫੀ ਨੇ ਪੁਸ਼ਟੀ ਕੀਤੀ ਹੈ ਕਿ ਕਾਰਜਕਾਰੀ ਆਦੇਸ਼ ਦੇ ਲਾਗੂ ਹੋਣ ਤੋਂ ਥੋੜ੍ਹੀ ਦੇਰ ਬਾਅਦ ਹੀ ਜੂਨ ਦੇ ਅੰਤ ਤੱਕ ਲਗਭਗ 1500 ਡਰਾਈਵਰਾਂ ਨੂੰ ਪਾਸੇ ਕਰ ਦਿੱਤਾ ਗਿਆ ਸੀ। ਡਫੀ ਨੇ ਜਨਤਕ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਅੰਗਰੇਜ਼ੀ ਜ਼ਰੂਰਤਾਂ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਵਾਰ-ਵਾਰ ਜ਼ੋਰ ਦਿੱਤਾ ਹੈ। ਇਹ ਨੀਤੀਗਤ ਤਬਦੀਲੀ ਫਲੋਰੀਡਾ ਦੇ ਟਰਨਪਾਈਕ ਉੱਤੇ ਹੋਏ ਇੱਕ ਹਾਈ ਪ੍ਰੋਫਾਈਲ ਹਾਦਸੇ ਦੇ ਮੱਦੇਨਜ਼ਰ ਆਈ ਹੈ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਡਰਾਈਵਰ ਹਰਜਿੰਦਰ ਸਿੰਘ ਨੂੰ ਇਸ ਬਾਰੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ ਕਿ ਕੀ ਉਸ ਦੀ ਅੰਗਰੇਜ਼ੀ ਮੁਹਾਰਤ ਮਿਆਰਾਂ ਉੱਤੇ ਖਰੀ ਉਤਰਦੀ ਹੈ, ਜਿਹਦੇ ਨਾਲ ਵਪਾਰਕ ਡਰਾਈਵਰਾਂ ਦੇ ਲਈ ਭਾਸ਼ਾ ਦੀਆਂ ਜ਼ਰੂਰਤਾਂ ਦੀ ਜਾਂਚ ਤੇਜ਼ ਹੋ ਗਈ ਹੈ। ਸੰਘੀ ਕਾਨੂੰਨ ਦੇ ਤਹਿਤ ਵਪਾਰਕ ਡਰਾਈਵਰਾਂ ਨੂੰ ਸੜਕ ਦੇ ਸੰਕੇਤਾਂ ਨੂੰ ਸਮਝਣ, ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਅਤੇ ਲੋੜੀਂਦੀਆਂ ਰਿਪੋਰਟਾਂ ਨੂੰ ਪੂਰਾ ਕਰਨ ਦੇ ਲਈ ਅੰਗਰੇਜ਼ੀ ਚੰਗੀ ਤਰ੍ਹਾਂ ਪੜ੍ਹਨ ਅਤੇ ਬੋਲਣ ਦੇ ਯੋਗ ਹੋਣਾ ਚਾਹੀਦਾ ਹੈ। ਇਹ ਨਿਯਮ ਸ਼ੁਰੂ ਦੇ ਵਿੱਚ ਸੇਵਾ ਤੋਂ ਬਾਹਰ ਹੋਣ ਦੀ ਉਲੰਘਣਾ ਵਜੋਂ ਲਾਗੂ ਕੀਤਾ ਗਿਆ ਸੀ, ਪਰ 2016 ਦੇ ਵਿੱਚ ਮੀਮੋ ਰਾਹੀਂ ਢਿੱਲ ਦਿੱਤਾ ਗਿਆ ਸੀਗਾ। ਨਵੇਂ ਕਾਰਜਕਾਰੀ ਆਦੇਸ਼ ਨੇ ਇਸ ਨੀਤੀ ਨੂੰ ਉਲਟਾ ਦਿੱਤਾ, ਜਿਹਦੇ ਨਾਲ ਗੈਰ ਪਾਲਣਾ ਦੇ ਆਧਾਰ ਤੇ ਇੱਕ ਵਾਰ ਫੇਰ ਸੇਵਾ ਤੋਂ ਤੁਰੰਤ ਹਟਾਇਆ ਜਾ ਸਕਦਾ ਹੈ। ਉਲੰਘਣਾਵਾਂ ਦੇ ਵਿੱਚ ਵਾਧਾ ਪ੍ਰਸ਼ਾਸਨ ਦੇ ਵੱਲੋਂ ਟਰੱਕਿੰਗ ਉਦਯੋਗ ਦੇ ਵਿੱਚ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਸਖਤ ਕਰਨ ਦੇ ਦਬਾਅ ਦੇ ਵੱਧ ਰਹੇ ਪ੍ਰਭਾਵਾਂ ਨੂੰ ਦਰਸਾਉਂਦਾ ਹੈ ਤੇ ਇੱਕ ਅਜਿਹਾ ਕਦਮ ਜੋ ਦੇਸ਼ ਭਰ ਦੇ ਵਿੱਚ ਭਰਤੀ ਅਭਿਆਸਾਂ ਅਤੇ ਡਰਾਈਵਰਾਂ ਦੀ ਉਪਲਬਧਤਾ ਨੂੰ ਮੁੜ ਆਕਾਰ ਦੇ ਸਕਦਾ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟਰੱਕ ਡਰਾਈਵਰ ਦੇ ਲਈ ਕੀਤੀ ਗਈ ਸਖਤਾਈ ਤੋਂ ਬਾਅਦ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਦਾ ਡਰਾਈਵਿੰਗ ਕਰਨਾ ਬੇਹੱਦ ਹੀ ਮੁਸ਼ਕਲ ਹੋ ਗਿਆ ਹੈ, ਕਿਉਂਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਡਰਾਈਵਰਾਂ ਤੇ ਨੇੜੇ ਤੋਂ ਨਜ਼ਰ ਰੱਖੀ ਜਾ ਰਹੀ ਹੈ। ਇਸ ਵਿਚਕਾਰ ਹੁਣ ਨਵੇਂ ਜਾਰੀ ਕੀਤੇ ਗਏ ਸੰਘੀ ਅੰਕੜੇ ਦੇ ਅਨੁਸਾਰ ਜੂਨ 2025 ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ 3000 ਤੋਂ ਵੱਧ ਵਪਾਰਕ ਟਰੱਕ ਡਰਾਈਵਰਾਂ ਨੂੰ ਸੰਘੀ ਅੰਗਰੇਜ਼ੀ ਭਾਸ਼ਾ ਮੁਹਾਰਤ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਕਾਰਨ ਨੌਕਰੀ ਤੋਂ ਬਾਹਰ ਕਰ ਦਿੱਤਾ ਗਿਆ, ਜਿਸ ਤਹਿਤ ਹੁਣ ਅਮਰੀਕਾ ਦੇ ਵਿੱਚ ਮਾਹੌਲ ਕਾਫੀ ਗਰਮਾਇਆ ਹੋਇਆ ਹੈ।
Federal Motor Carrier Safety Administration database ਦਰਸਾਉਂਦੇ ਨੇ ਕਿ ਜੂਨ ਦੇ ਅਖੀਰ ਤੋਂ ਦੇਸ਼ ਭਰ ਦੇ ਵਿੱਚ 3020 ਉਲਫ ਸੰਬੰਧਿਤ ਆਊਟ ਆਫ ਸਰਵਿਸ ਆਰਡਰ ਜਾਰੀ ਕੀਤੇ ਗਏ ਨੇ। ਇਹ ਵਾਧਾ ਇਸ ਸਾਲ ਦੇ ਸ਼ੁਰੂ ਦੇ ਵਿੱਚ ਜਾਰੀ ਕੀਤੇ ਗਏ ਵਾਈਟ ਹਾਊਸ ਦੇ ਕਾਰਜਕਾਰੀ ਆਦੇਸ਼ ਤੋਂ ਬਾਅਦ ਹੋਇਆ, ਜਿਹਦੇ ਵਿੱਚ ਉਲਫ ਗੈਰ ਪਾਲਣਾ ਨੂੰ ਉਲੰਘਣਾ ਵਜੋਂ ਬਹਾਲ ਕੀਤਾ ਗਿਆ ਸੀ, ਜਿਹਦੇ ਵਿੱਚ ਡਰਾਈਵਰਾਂ ਨੂੰ ਸੇਵਾ ਤੋਂ ਹਟਾਉਣ ਦੀ ਲੋੜ ਸੀ। ਉਲੰਘਣਾ ਦਾ ਖੇਤਰੀ ਵੰਡ ਕਾਰਵਾਈ ਦੇ ਦਾਇਰਿਆਂ ਨੂੰ ਉਜਾਗਰ ਕਰਦਾ ਹੈ ਤੇ ਅਗਸਤ ਦੇ ਅੱਧ ਤੋਂ ਤੇਜ਼ੀ ਦੇ ਨਾਲ ਵਾਧਾ ਦਰਸਾਉਂਦਾ ਹੈ, ਜਦੋਂ ਡੇਟਾਬੇਸ ਦੇ ਵਿੱਚ 1212 ਅਜਿਹੀਆਂ ਉਲੰਘਣਾਵਾਂ ਨੂੰ ਸੂਚੀਬੱਧ ਕੀਤਾ ਗਿਆ ਸੀ। ਆਵਾਜਾਈ ਸਕੱਤਰ ਸ਼ੋਨ ਡਫੀ ਨੇ ਪੁਸ਼ਟੀ ਕੀਤੀ ਹੈ ਕਿ ਕਾਰਜਕਾਰੀ ਆਦੇਸ਼ ਦੇ ਲਾਗੂ ਹੋਣ ਤੋਂ ਥੋੜ੍ਹੀ ਦੇਰ ਬਾਅਦ ਹੀ ਜੂਨ ਦੇ ਅੰਤ ਤੱਕ ਲਗਭਗ 1500 ਡਰਾਈਵਰਾਂ ਨੂੰ ਪਾਸੇ ਕਰ ਦਿੱਤਾ ਗਿਆ ਸੀ। ਡਫੀ ਨੇ ਜਨਤਕ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਅੰਗਰੇਜ਼ੀ ਜ਼ਰੂਰਤਾਂ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਵਾਰ-ਵਾਰ ਜ਼ੋਰ ਦਿੱਤਾ ਹੈ। ਇਹ ਨੀਤੀਗਤ ਤਬਦੀਲੀ ਫਲੋਰੀਡਾ ਦੇ ਟਰਨਪਾਈਕ ਉੱਤੇ ਹੋਏ ਇੱਕ ਹਾਈ ਪ੍ਰੋਫਾਈਲ ਹਾਦਸੇ ਦੇ ਮੱਦੇਨਜ਼ਰ ਆਈ ਹੈ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਡਰਾਈਵਰ ਹਰਜਿੰਦਰ ਸਿੰਘ ਨੂੰ ਇਸ ਬਾਰੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ ਕਿ ਕੀ ਉਸ ਦੀ ਅੰਗਰੇਜ਼ੀ ਮੁਹਾਰਤ ਮਿਆਰਾਂ ਉੱਤੇ ਖਰੀ ਉਤਰਦੀ ਹੈ, ਜਿਹਦੇ ਨਾਲ ਵਪਾਰਕ ਡਰਾਈਵਰਾਂ ਦੇ ਲਈ ਭਾਸ਼ਾ ਦੀਆਂ ਜ਼ਰੂਰਤਾਂ ਦੀ ਜਾਂਚ ਤੇਜ਼ ਹੋ ਗਈ ਹੈ। ਸੰਘੀ ਕਾਨੂੰਨ ਦੇ ਤਹਿਤ ਵਪਾਰਕ ਡਰਾਈਵਰਾਂ ਨੂੰ ਸੜਕ ਦੇ ਸੰਕੇਤਾਂ ਨੂੰ ਸਮਝਣ, ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਅਤੇ ਲੋੜੀਂਦੀਆਂ ਰਿਪੋਰਟਾਂ ਨੂੰ ਪੂਰਾ ਕਰਨ ਦੇ ਲਈ ਅੰਗਰੇਜ਼ੀ ਚੰਗੀ ਤਰ੍ਹਾਂ ਪੜ੍ਹਨ ਅਤੇ ਬੋਲਣ ਦੇ ਯੋਗ ਹੋਣਾ ਚਾਹੀਦਾ ਹੈ। ਇਹ ਨਿਯਮ ਸ਼ੁਰੂ ਦੇ ਵਿੱਚ ਸੇਵਾ ਤੋਂ ਬਾਹਰ ਹੋਣ ਦੀ ਉਲੰਘਣਾ ਵਜੋਂ ਲਾਗੂ ਕੀਤਾ ਗਿਆ ਸੀ, ਪਰ 2016 ਦੇ ਵਿੱਚ ਮੀਮੋ ਰਾਹੀਂ ਢਿੱਲ ਦਿੱਤਾ ਗਿਆ ਸੀਗਾ। ਨਵੇਂ ਕਾਰਜਕਾਰੀ ਆਦੇਸ਼ ਨੇ ਇਸ ਨੀਤੀ ਨੂੰ ਉਲਟਾ ਦਿੱਤਾ, ਜਿਹਦੇ ਨਾਲ ਗੈਰ ਪਾਲਣਾ ਦੇ ਆਧਾਰ ਤੇ ਇੱਕ ਵਾਰ ਫੇਰ ਸੇਵਾ ਤੋਂ ਤੁਰੰਤ ਹਟਾਇਆ ਜਾ ਸਕਦਾ ਹੈ। ਉਲੰਘਣਾਵਾਂ ਦੇ ਵਿੱਚ ਵਾਧਾ ਪ੍ਰਸ਼ਾਸਨ ਦੇ ਵੱਲੋਂ ਟਰੱਕਿੰਗ ਉਦਯੋਗ ਦੇ ਵਿੱਚ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਸਖਤ ਕਰਨ ਦੇ ਦਬਾਅ ਦੇ ਵੱਧ ਰਹੇ ਪ੍ਰਭਾਵਾਂ ਨੂੰ ਦਰਸਾਉਂਦਾ ਹੈ ਤੇ ਇੱਕ ਅਜਿਹਾ ਕਦਮ ਜੋ ਦੇਸ਼ ਭਰ ਦੇ ਵਿੱਚ ਭਰਤੀ ਅਭਿਆਸਾਂ ਅਤੇ ਡਰਾਈਵਰਾਂ ਦੀ ਉਪਲਬਧਤਾ ਨੂੰ ਮੁੜ ਆਕਾਰ ਦੇ ਸਕਦਾ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟਰੱਕ ਡਰਾਈਵਰ ਦੇ ਲਈ ਕੀਤੀ ਗਈ ਸਖਤਾਈ ਤੋਂ ਬਾਅਦ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਦਾ ਡਰਾਈਵਿੰਗ ਕਰਨਾ ਬੇਹੱਦ ਹੀ ਮੁਸ਼ਕਲ ਹੋ ਗਿਆ ਹੈ, ਕਿਉਂਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਡਰਾਈਵਰਾਂ ਤੇ ਨੇੜੇ ਤੋਂ ਨਜ਼ਰ ਰੱਖੀ ਜਾ ਰਹੀ ਹੈ। ਇਸ ਵਿਚਕਾਰ ਹੁਣ ਨਵੇਂ ਜਾਰੀ ਕੀਤੇ ਗਏ ਸੰਘੀ ਅੰਕੜੇ ਦੇ ਅਨੁਸਾਰ ਜੂਨ 2025 ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ 3000 ਤੋਂ ਵੱਧ ਵਪਾਰਕ ਟਰੱਕ ਡਰਾਈਵਰਾਂ ਨੂੰ ਸੰਘੀ ਅੰਗਰੇਜ਼ੀ ਭਾਸ਼ਾ ਮੁਹਾਰਤ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਕਾਰਨ ਨੌਕਰੀ ਤੋਂ ਬਾਹਰ ਕਰ ਦਿੱਤਾ ਗਿਆ, ਜਿਸ ਤਹਿਤ ਹੁਣ ਅਮਰੀਕਾ ਦੇ ਵਿੱਚ ਮਾਹੌਲ ਕਾਫੀ ਗਰਮਾਇਆ ਹੋਇਆ ਹੈ।
Federal Motor Carrier Safety Administration database ਦਰਸਾਉਂਦੇ ਨੇ ਕਿ ਜੂਨ ਦੇ ਅਖੀਰ ਤੋਂ ਦੇਸ਼ ਭਰ ਦੇ ਵਿੱਚ 3020 ਉਲਫ ਸੰਬੰਧਿਤ ਆਊਟ ਆਫ ਸਰਵਿਸ ਆਰਡਰ ਜਾਰੀ ਕੀਤੇ ਗਏ ਨੇ।
ਇਹ ਵਾਧਾ ਇਸ ਸਾਲ ਦੇ ਸ਼ੁਰੂ ਦੇ ਵਿੱਚ ਜਾਰੀ ਕੀਤੇ ਗਏ ਵਾਈਟ ਹਾਊਸ ਦੇ ਕਾਰਜਕਾਰੀ ਆਦੇਸ਼ ਤੋਂ ਬਾਅਦ ਹੋਇਆ, ਜਿਹਦੇ ਵਿੱਚ ਓਲਫ ਗੈਰ ਪਾਲਣਾ ਨੂੰ ਉਲੰਘਣਾ ਵਜੋਂ ਬਹਾਲ ਕੀਤਾ ਗਿਆ ਸੀ, ਜਿਹਦੇ ਵਿੱਚ ਡਰਾਈਵਰਾਂ ਨੂੰ ਸੇਵਾ ਤੋਂ ਹਟਾਉਣ ਦੀ ਲੋੜ ਸੀ। ਉਲੰਘਣਾ ਦਾ ਖੇਤਰੀ ਵੰਡ ਕਾਰਵਾਈ ਦੇ ਦਾਇਰਿਆਂ ਨੂੰ ਉਜਾਗਰ ਕਰਦਾ ਹੈ ਤੇ ਅਗਸਤ ਦੇ ਅੱਧ ਤੋਂ ਤੇਜ਼ੀ ਦੇ ਨਾਲ ਵਾਧਾ ਦਰਸਾਉਂਦਾ ਹੈ, ਜਦੋਂ ਡੇਟਾਬੇਸ ਦੇ ਵਿੱਚ 1212 ਅਜਿਹੀਆਂ ਉਲੰਘਣਾਵਾਂ ਨੂੰ ਸੂਚੀਬੱਧ ਕੀਤਾ ਗਿਆ ਸੀ। ਆਵਾਜਾਈ ਸਕੱਤਰ ਸ਼ੋਨ ਡਫੀ ਨੇ ਪੁਸ਼ਟੀ ਕੀਤੀ ਹੈ ਕਿ ਕਾਰਜਕਾਰੀ ਆਦੇਸ਼ ਦੇ ਲਾਗੂ ਹੋਣ ਤੋਂ ਥੋੜ੍ਹੀ ਦੇਰ ਬਾਅਦ ਹੀ ਜੂਨ ਦੇ ਅੰਤ ਤੱਕ ਲਗਭਗ 1500 ਡਰਾਈਵਰਾਂ ਨੂੰ ਪਾਸੇ ਕਰ ਦਿੱਤਾ ਗਿਆ ਸੀ। ਡਫੀ ਨੇ ਜਨਤਕ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਅੰਗਰੇਜ਼ੀ ਜ਼ਰੂਰਤਾਂ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਵਾਰ-ਵਾਰ ਜ਼ੋਰ ਦਿੱਤਾ ਹੈ। ਇਹ ਨੀਤੀਗਤ ਤਬਦੀਲੀ ਫਲੋਰੀਡਾ ਦੇ ਟਰਨਪਾਈਕ ਉੱਤੇ ਹੋਏ ਇੱਕ ਹਾਈ ਪ੍ਰੋਫਾਈਲ ਹਾਦਸੇ ਦੇ ਮੱਦੇਨਜ਼ਰ ਆਈ ਹੈ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਡਰਾਈਵਰ ਹਰਜਿੰਦਰ ਸਿੰਘ ਨੂੰ ਇਸ ਬਾਰੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ ਕਿ ਕੀ ਉਸ ਦੀ ਅੰਗਰੇਜ਼ੀ ਮੁਹਾਰਤ ਮਿਆਰਾਂ ਉੱਤੇ ਖਰੀ ਉਤਰਦੀ ਹੈ, ਜਿਹਦੇ ਨਾਲ ਵਪਾਰਕ ਡਰਾਈਵਰਾਂ ਦੇ ਲਈ ਭਾਸ਼ਾ ਦੀਆਂ ਜ਼ਰੂਰਤਾਂ ਦੀ ਜਾਂਚ ਤੇਜ਼ ਹੋ ਗਈ ਹੈ। ਸੰਘੀ ਕਾਨੂੰਨ ਦੇ ਤਹਿਤ ਵਪਾਰਕ ਡਰਾਈਵਰਾਂ ਨੂੰ ਸੜਕ ਦੇ ਸੰਕੇਤਾਂ ਨੂੰ ਸਮਝਣ, ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਅਤੇ ਲੋੜੀਂਦੀਆਂ ਰਿਪੋਰਟਾਂ ਨੂੰ ਪੂਰਾ ਕਰਨ ਦੇ ਲਈ ਅੰਗਰੇਜ਼ੀ ਚੰਗੀ ਤਰ੍ਹਾਂ ਪੜ੍ਹਨ ਅਤੇ ਬੋਲਣ ਦੇ ਯੋਗ ਹੋਣਾ ਚਾਹੀਦਾ ਹੈ। ਇਹ ਨਿਯਮ ਸ਼ੁਰੂ ਦੇ ਵਿੱਚ ਸੇਵਾ ਤੋਂ ਬਾਹਰ ਹੋਣ ਦੀ ਉਲੰਘਣਾ ਵਜੋਂ ਲਾਗੂ ਕੀਤਾ ਗਿਆ ਸੀ, ਪਰ 2016 ਦੇ ਵਿੱਚ ਮੀਮੋ ਰਾਹੀਂ ਢਿੱਲ ਦਿੱਤਾ ਗਿਆ ਸੀਗਾ। ਨਵੇਂ ਕਾਰਜਕਾਰੀ ਆਦੇਸ਼ ਨੇ ਇਸ ਨੀਤੀ ਨੂੰ ਉਲਟਾ ਦਿੱਤਾ, ਜਿਹਦੇ ਨਾਲ ਗੈਰ ਪਾਲਣਾ ਦੇ ਆਧਾਰ ਤੇ ਇੱਕ ਵਾਰ ਫੇਰ ਸੇਵਾ ਤੋਂ ਤੁਰੰਤ ਹਟਾਇਆ ਜਾ ਸਕਦਾ ਹੈ। ਉਲੰਘਣਾਵਾਂ ਦੇ ਵਿੱਚ ਵਾਧਾ ਪ੍ਰਸ਼ਾਸਨ ਦੇ ਵੱਲੋਂ ਟਰੱਕਿੰਗ ਉਦਯੋਗ ਦੇ ਵਿੱਚ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਸਖਤ ਕਰਨ ਦੇ ਦਬਾਅ ਦੇ ਵੱਧ ਰਹੇ ਪ੍ਰਭਾਵਾਂ ਨੂੰ ਦਰਸਾਉਂਦਾ ਹੈ ਤੇ ਇੱਕ ਅਜਿਹਾ ਕਦਮ ਜੋ ਦੇਸ਼ ਭਰ ਦੇ ਵਿੱਚ ਭਰਤੀ ਅਭਿਆਸਾਂ ਅਤੇ ਡਰਾਈਵਰਾਂ ਦੀ ਉਪਲਬਧਤਾ ਨੂੰ ਮੁੜ ਆਕਾਰ ਦੇ ਸਕਦਾ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟਰੱਕ ਡਰਾਈਵਰ ਦੇ ਲਈ ਕੀਤੀ ਗਈ ਸਖਤਾਈ ਤੋਂ ਬਾਅਦ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਦਾ ਡਰਾਈਵਿੰਗ ਕਰਨਾ ਬੇਹੱਦ ਹੀ ਮੁਸ਼ਕਲ ਹੋ ਗਿਆ ਹੈ, ਕਿਉਂਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਡਰਾਈਵਰਾਂ ਤੇ ਨੇੜੇ ਤੋਂ ਨਜ਼ਰ ਰੱਖੀ ਜਾ ਰਹੀ ਹੈ। ਇਸ ਵਿਚਕਾਰ ਹੁਣ ਨਵੇਂ ਜਾਰੀ ਕੀਤੇ ਗਏ ਸੰਘੀ ਅੰਕੜੇ ਦੇ ਅਨੁਸਾਰ ਜੂਨ 2025 ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ 3000 ਤੋਂ ਵੱਧ ਵਪਾਰਕ ਟਰੱਕ ਡਰਾਈਵਰਾਂ ਨੂੰ ਸੰਘੀ ਅੰਗਰੇਜ਼ੀ ਭਾਸ਼ਾ ਮੁਹਾਰਤ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਕਾਰਨ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਤਹਿਤ ਹੁਣ ਅਮਰੀਕਾ ਦੇ ਵਿੱਚ ਮਾਹੌਲ ਕਾਫੀ ਗਰਮਾਇਆ ਹੋਇਆ ਹੈ।
Federal Motor Carrier Safety Administration database ਦਰਸਾਉਂਦੇ ਨੇ ਕਿ ਜੂਨ ਦੇ ਅਖੀਰ ਤੋਂ ਦੇਸ਼ ਭਰ ਦੇ ਵਿੱਚ 3020 ਉਲਫ ਸੰਬੰਧਿਤ ਆਊਟ ਆਫ ਸਰਵਿਸ ਆਰਡਰ ਜਾਰੀ ਕੀਤੇ ਗਏ ਨੇ। ਇਹ ਵਾਧਾ ਇਸ ਸਾਲ ਦੇ ਸ਼ੁਰੂ ਦੇ ਵਿੱਚ ਜਾਰੀ ਕੀਤੇ ਗਏ ਵਾਈਟ ਹਾਊਸ ਦੇ ਕਾਰਜਕਾਰੀ ਆਦੇਸ਼ ਤੋਂ ਬਾਅਦ ਹੋਇਆ, ਜਿਹਦੇ ਵਿੱਚ ਓਲਫ ਗੈਰ ਪਾਲਣਾ ਨੂੰ ਉਲੰਘਣਾ ਵਜੋਂ ਬਹਾਲ ਕੀਤਾ ਗਿਆ ਸੀ, ਜਿਹਦੇ ਵਿੱਚ ਡਰਾਈਵਰਾਂ ਨੂੰ ਸੇਵਾ ਤੋਂ ਹਟਾਉਣ ਦੀ ਲੋੜ ਸੀ। ਉਲੰਘਣਾ ਦਾ ਖੇਤਰੀ ਵੰਡ ਕਾਰਵਾਈ ਦੇ ਦਾਇਰਿਆਂ ਨੂੰ ਉਜਾਗਰ ਕਰਦਾ ਹੈ ਤੇ ਅਗਸਤ ਦੇ ਅੱਧ ਤੋਂ ਤੇਜ਼ੀ ਦੇ ਨਾਲ ਵਾਧਾ ਦਰਸਾਉਂਦਾ ਹੈ, ਜਦੋਂ ਡੇਟਾਬੇਸ ਦੇ ਵਿੱਚ 1212 ਅਜਿਹੀਆਂ ਉਲੰਘਣਾਵਾਂ ਨੂੰ ਸੂਚੀਬੱਧ ਕੀਤਾ ਗਿਆ ਸੀ। ਆਵਾਜਾਈ ਸਕੱਤਰ ਸ਼ੋਨ ਡਫੀ ਨੇ ਪੁਸ਼ਟੀ ਕੀਤੀ ਹੈ ਕਿ ਕਾਰਜਕਾਰੀ ਆਦੇਸ਼ ਦੇ ਲਾਗੂ ਹੋਣ ਤੋਂ ਥੋੜ੍ਹੀ ਦੇਰ ਬਾਅਦ ਹੀ ਜੂਨ ਦੇ ਅੰਤ ਤੱਕ ਲਗਭਗ 1500 ਡਰਾਈਵਰਾਂ ਨੂੰ ਪਾਸੇ ਕਰ ਦਿੱਤਾ ਗਿਆ ਸੀ। ਡਫੀ ਨੇ ਜਨਤਕ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਅੰਗਰੇਜ਼ੀ ਜ਼ਰੂਰਤਾਂ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ ਵਾਰ-ਵਾਰ ਜ਼ੋਰ ਦਿੱਤਾ ਹੈ। ਇਹ ਨੀਤੀਗਤ ਤਬਦੀਲੀ ਫਲੋਰੀਡਾ ਦੇ ਟਰਨਪਾਈਕ ਉੱਤੇ ਹੋਏ ਇੱਕ ਹਾਈ ਪ੍ਰੋਫਾਈਲ ਹਾਦਸੇ ਦੇ ਮੱਦੇਨਜ਼ਰ ਆਈ ਹੈ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਡਰਾਈਵਰ ਹਰਜਿੰਦਰ ਸਿੰਘ ਨੂੰ ਇਸ ਬਾਰੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ ਕਿ ਕੀ ਉਸ ਦੀ ਅੰਗਰੇਜ਼ੀ ਮੁਹਾਰਤ ਮਿਆਰਾਂ ਉੱਤੇ ਖਰੀ ਉਤਰਦੀ ਹੈ, ਜਿਹਦੇ ਨਾਲ ਵਪਾਰਕ ਡਰਾਈਵਰਾਂ ਦੇ ਲਈ ਭਾਸ਼ਾ ਦੀਆਂ ਜ਼ਰੂਰਤਾਂ ਦੀ ਜਾਂਚ ਤੇਜ਼ ਹੋ ਗਈ ਹੈ। ਸੰਘੀ ਕਾਨੂੰਨ ਦੇ ਤਹਿਤ ਵਪਾਰਕ ਡਰਾਈਵਰਾਂ ਨੂੰ ਸੜਕ ਦੇ ਸੰਕੇਤਾਂ ਨੂੰ ਸਮਝਣ, ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਅਤੇ ਲੋੜੀਂਦੀਆਂ ਰਿਪੋਰਟਾਂ ਨੂੰ ਪੂਰਾ ਕਰਨ ਦੇ ਲਈ ਅੰਗਰੇਜ਼ੀ ਚੰਗੀ ਤਰ੍ਹਾਂ ਪੜ੍ਹਨ ਅਤੇ ਬੋਲਣ ਦੇ ਯੋਗ ਹੋਣਾ ਚਾਹੀਦਾ ਹੈ। ਇਹ ਨਿਯਮ ਸ਼ੁਰੂ ਦੇ ਵਿੱਚ ਸੇਵਾ ਤੋਂ ਬਾਹਰ ਹੋਣ ਦੀ ਉਲੰਘਣਾ ਵਜੋਂ ਲਾਗੂ ਕੀਤਾ ਗਿਆ ਸੀ, ਪਰ 2016 ਦੇ ਵਿੱਚ ਮੀਮੋ ਰਾਹੀਂ ਢਿੱਲ ਦਿੱਤਾ ਗਿਆ ਸੀਗਾ। ਨਵੇਂ ਕਾਰਜਕਾਰੀ ਆਦੇਸ਼ ਨੇ ਇਸ ਨੀਤੀ ਨੂੰ ਉਲਟਾ ਦਿੱਤਾ, ਜਿਹਦੇ ਨਾਲ ਗੈਰ ਪਾਲਣਾ ਦੇ ਆਧਾਰ ਤੇ ਇੱਕ ਵਾਰ ਫੇਰ ਸੇਵਾ ਤੋਂ ਤੁਰੰਤ ਹਟਾਇਆ ਜਾ ਸਕਦਾ ਹੈ। ਉਲੰਘਣਾਵਾਂ ਦੇ ਵਿੱਚ ਵਾਧਾ ਪ੍ਰਸ਼ਾਸਨ ਦੇ ਵੱਲੋਂ ਟਰੱਕਿੰਗ ਉਦਯੋਗ ਦੇ ਵਿੱਚ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਸਖਤ ਕਰਨ ਦੇ ਦਬਾਅ ਦੇ ਵੱਧ ਰਹੇ ਪ੍ਰਭਾਵਾਂ ਨੂੰ ਦਰਸਾਉਂਦਾ ਹੈ ਤੇ ਇੱਕ ਅਜਿਹਾ ਕਦਮ ਜੋ ਦੇਸ਼ ਭਰ ਦੇ ਵਿੱਚ ਭਰਤੀ ਅਭਿਆਸਾਂ ਅਤੇ ਡਰਾਈਵਰਾਂ ਦੀ ਉਪਲਬਧਤਾ ਨੂੰ ਮੁੜ ਆਕਾਰ ਦੇ ਸਕਦਾ ਹੈ।